ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਹੁਣ ਆਪਾਂ ਸੁਨਾਮ ਆਏ ਹੋਏ ਹਾਂ ਜੀ, ਜਿਨ੍ਹਾਂ ਦੇ ਵਿਆਹ, ਤੁਹਾਨੂੰ ਆਪਾਂ ਉਹਨਾਂ ਦਾ ਘਰ ਦਿਖਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਈਏ ਘਰ ਸਾਡੇ ਦਿਓਰ ਦਾ। ਇੱਧਰ ਬਹੁਤ ਸੋਹਣੇ ਬੂਟੇ ਵਗੈਰਾ ਲੱਗੇ ਹੋਏ ਨੇ, ਦੇਖੋ। ਇੱਧਰ ਬਾਬਾ ਜੀ ਪ੍ਰਕਾਸ਼ ਹੋਏ ਹੋਏ ਨੇ ਮਨੀ ਪਲਾਂਟ ਦੇ। ਇਹ ਅੰਦਰ ਜਾਂਦਾ ਐਂਟਰੀ, ਬਾਥਰੂਮ ਹੈ ਜੀ ਬਹੁਤ ਖੁੱਲ੍ਹਾ ਇੱਧਰ। ਤੇ ਕੱਪੜੇ ਧੋਣ ਵਾਲੀ ਮਸ਼ੀਨ ਹੈ ਦੋ ਡੱਗਾਂ ਵਾਲੀ। ਪਹਿਲਾਂ ਇਹਨਾਂ ਕੋਲ ਦੂਸਰੀ ਸੀਗੀ ਸਾਡੇ ਵਾਲੀ ਨਾਲ ਦੀ, ਉਹ ਪਤਾ ਨਹੀਂ ਖਰਾਬ ਹੋ ਗਈ, ਫਿਰ ਇਹਨਾਂ ਨੇ ਚੇਂਜ ਕਰਕੇ ਇਹ ਲੈ ਆਂਦੀ। ਉੱਪਰੋਂ ਸਾਰਾ ਵਿਹੜਾ ਜਿਹੜਾ ਉਹ ਕਵਰ ਕੀਤਾ ਹੋਇਆ, ਕਿਉਂ ਜਦੋਂ ਉਹ ਮੀਂਹ ਆਉਂਦਾ ਫਿਰ ਉਹ ਵਿਹੜੇ ਦੇ ਵਿੱਚ ਪਾਣੀ ਪੈਂਦਾ ਸੀ, ਨੀਵਾਂ ਸੀ ਇਹ, ਤਾਂ ਕਰਕੇ ਹੁਣ ਇਹਦਾ ਇਸ ਤਰ੍ਹਾਂ ਠੀਕ ਹੋ ਗਿਆ, ਨਾਲੇ ਇਹ ਪੱਥਰ ਨਹੀਂ ਤਿੜਦਾ। ਅੱਜ ਘਰੇ ਸਾਡੀ ਡਿਊਟੀ ਹੈ। ਵੈਸੇ ਮੈਂ ਵੀ ਹੁਣੀ ਆਈ ਹਾਂ ਬਾਜ਼ਾਰ ਚੋਂ ਭੂਆ ਜੀ ਨੂੰ ਸੂਟ ਦਵਾ ਕੇ, ਤੇ ਆਂਟੀ ਜੀ ਵੀ ਗਏ ਹੋਏ ਨੇ ਬਾਜ਼ਾਰ। ਇਹ ਆ ਗਏ ਜੀ ਡੱਬੇ, ਕਾਰਡਾਂ ਦੇ ਨਾਲ ਹੀ ਡੱਬੇ ਦੇਣੇ ਨੇ। ਆਪਾਂ ਤੁਹਾਨੂੰ ਦਿਖਾ ਦਈਏ, ਕਾਫੀ ਡੱਬੇ ਨੇ। ਉੱਧਰੋਂ ਖੋਲ ਕੇ ਦਿਖਾਵਾਂਗੇ ਪੂਰਾ ਡੱਬਾ ਆਪਾਂ ਕਿਵੇਂ ਦਾ। ਕਾਰਡ ਆ ਗਏ ਨਾਲੇ ਅੱਜ, ਨਾਲੇ ਡੱਬੇ ਆ ਗਏ ਆਪਣੇ। ਦੇਖੋ ਜੀ ਐਂਟਰੀ। ਅੱਜ ਬੇਅੰਤ ਦੀ ਡਿਊਟੀ ਆ, ਸਾਨੂੰ ਖਾਣ ਨੂੰ ਬਣਾ ਕੇ ਦੇਊਗੀ। ਉਹ ਦੋ ਦਿਨ ਆਈ ਨਹੀਂ। ਹਾਂ, ਦੋ ਦਿਨ ਆਈ ਨਹੀਂ ਹੈਗੀ ਤੂੰ। ਲਓ ਜੀ, ਇਹ ਡੱਬੇ ਦਾ ਤੁਹਾਨੂੰ ਉੱਪਰੋਂ ਪੂਰਾ ਚੈੱਕ ਕਰੋ, ਐਦਾਂ ਖੁੱਲੂਗਾ ਇਹ। ਬਹੁਤ ਸੋਹਣਾ ਬਣਿਆ ਹੋਇਆ। ਇਹ ਕਾਰਡ ਆਪਾਂ ਨੇ ਦੋ ਬਣਾਏ ਨੇ ਜੀ, ਇੱਕ ਪੰਜਾਬੀ 'ਚ ਬਣਾਇਆ, ਇਹ ਇੰਗਲਿਸ਼ ਦਾ ਸਾਰਾ। ਪਹਿਲਾਂ ਆਪਾਂ ਡੱਬੇ ਦਾ ਪੂਰਾ, ਲਓ ਜੀ, ਇਹ ਇੰਗਲਿਸ਼ ਦਾ ਕਾਰਡ ਹੈ ਤੇ ਇੱਧਰ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਇਹ ਪੰਜਾਬੀ ਵਾਲਾ ਹੋਊਗਾ। ਲਓ ਜੀ, ਇਹ ਪੰਜਾਬੀ ਦਾ ਕਾਰਡ ਬਣਿਆ ਹੋਇਆ, ਕਿਉਂ ਪੰਜਾਬੀ 'ਚ ਵੀ ਕਈ ਹਨਾ ਜਿਨ੍ਹਾਂ ਨੂੰ ਨਹੀਂ ਪੜ੍ਹਨਾ ਆਉਂਦਾ, ਦੋਨੇ ਤਰ੍ਹਾਂ ਦੇ ਕਾਰਡ ਰੈਡੀ ਕਰਵਾਏ ਨੇ। ਬਹੁਤ ਸੋਹਣਾ ਜਿਹੜਾ ਹੈਗਾ ਬਣਿਆ ਹੋਇਆ। ਲਓ ਜੀ, ਇੱਧਰ ਕਮਰਾ ਆਪਣਾ ਤੁਸੀਂ ਦੇਖਿਆ ਹੀ ਪਹਿਲਾਂ ਵੀਡੀਓ ਦੇ ਵਿੱਚ। ਇੱਕ ਦੋ ਅਲਮਾਰੀਆਂ ਲਈਆਂ ਸੀ ਇਹਨਾਂ ਨੇ ਚਾਚਾ ਜੀ ਕਹਿੰਦੇ, ਇੱਕ ਉੱਧਰ ਲਾ ਰੱਖੀ, ਇੱਕ ਇੱਧਰ ਲਾ ਰੱਖੀ ਹੈ। ਸੋਹਣੀਆਂ ਨੇ ਅਲਮਾਰੀਆਂ ਵੀ, ਬਹੁਤ ਡਬਲ ਨੇ। ਅਸੀਂ ਥੋੜ੍ਹਾ ਜਿਹਾ ਪਹਿਲਾਂ ਲੈ ਲਈ, ਨਹੀਂ ਅਸੀਂ ਵੀ ਇਹਦੇ ਨਾਲ ਦੀ ਵੀ ਲੈ ਲੈਂਦੇ। ਦੇਖੋ, ਬਸ ਇਹਦੇ ਵਿੱਚ ਸੀਸਾ ਨਹੀਂ ਹੈਗਾ, ਉੱਪਰੋਂ ਵੀ ਖੁੱਲਦੀ ਹੈ ਤੇ ਇੱਧਰ ਨੀਚੋਂ ਵੀ ਇੱਦਾਂ। ਦੇਖੋ ਜੀ, ਇੱਕ ਉੱਧਰ ਹੈ, ਦੋ ਲਈਆਂ ਹੋਈਆਂ ਅਲਮਾਰੀਆਂ। ਕਿੰਨੇ ਵਜੇ ਆ ਗਈ ਤੂੰ ਬੇਅੰਤ?
ਮੈਂ ਗਿਆਰਾਂ ਵਜੇ।
ਅੱਜ ਤਾਂ ਤੇਰੀ ਪੱਕੀ ਡਿਊਟੀ ਹੈ ਫਿਰ ਪੂਰੀ। ਮੈਂ ਕਿਹਾ ਮੈਂ ਕਿਹਾ ਭੂਆ ਵੀ ਬਾਜ਼ਾਰ 'ਚ ਫਿਰਦੀ ਆ, ਮੈਂ ਕਿਹਾ ਅੱਜ ਘਰੇ ਕੌਣ ਆ? ਮੈਂ ਸੁਖਵੀਰ ਨੂੰ ਫੋਨ ਕਰਿਆ ਤੇ ਮੈਂ ਕਿਹਾ ਭੂਆ ਨੇ ਸੂਟ ਆ, ਕਹਿੰਦੀ ਆ ਜਾ ਦਿੱਲੀ ਵਾਲਿਆਂ ਦੇ।
ਹੂੰ, ਹਾਂ ਹਾਂ।
ਫਿਰ ਮੈਂ ਕਿਹਾ ਘਰੇ ਕੌਣ ਆ? ਭੂਆ ਨੂੰ ਆਖਿਆ, ਮੈਂ ਕਿਹਾ ਆਂਟੀ ਹੋਰਾਂ ਮੈਨੂੰ ਇੱਥੇ ਮਿਲੇ ਨੇ। ਕਹਿੰਦੀ ਉਹ ਤਾਂ ਬੇਅੰਤ ਦੀ ਡਿਊਟੀ ਲੱਗੀ ਹੋਈ ਹੈ। ਮੈਂ ਕਿਹਾ ਚਲੋ ਦੋ ਤਿੰਨ ਦਿਨ ਹੁਣ ਲੇਟ ਆਈ ਹੈ, ਅੱਜ ਉਹਦੀ ਪੱਕੀ ਡਿਊਟੀ ਲੱਗ ਜੂ।
ਆਂਟੀ ਮੈਂ ਰਾਤ ਨੂੰ ਕਹਿੰਦੀ ਕਿ ਚਲ ਉਹਨਾਂ ਦੇ ਐਂ ਪਾ ਲੈਣਾ, ਮੈਂ ਕਿਹਾ ਚੱਲ ਮੈਂ ਬੈਠੀ।
ਹੈਲੋ, ਬਾਈ ਕੁੜੀਆਂ ਦੀ ਡਿਊਟੀ ਲਾ ਰੱਖੀ ਹੈ। ਤੇ ਉਹ ਕਹਿੰਦੇ ਤੇ ਅਸੀਂ ਆਉਨੇ ਆ, ਉਹ ਵੀ ਨਹੀਂ ਆਈਆਂ ਪੀਤੀ ਹੋਰ। ਇੱਕ ਅਲਮਾਰੀ ਆ ਸੀ ਜੀ ਇੱਧਰ। ਇਹਨਾਂ ਨੇ ਆਹ ਬਾਥਰੂਮ ਬੰਦ ਕਰਤੇ ਹੁਣ।
ਨਾ ਚੱਲਦੇ ਨੇ।
ਚੱਲਦੇ ਨੇ। ਮੈਂ ਤਾਂ ਉਹਦੇ ਦੇ ਬੜੀ ਦੀ ਮੈਨੂੰ ਤਾਂ ਇੰਜ ਲੱਗਿਆ ਵੀ ਇਹ ਬੰਦ ਕਰੇ ਪਏ ਨੇ।
ਬੰਦ ਨਹੀਂ ਹੈਗੇ।
ਬੰਦ ਨਹੀਂ ਹੈਗੇ, ਬਸ ਸਮਾਨ ਰੱਖ ਰੱਖਿਆ।
ਸਿਉਂਖ ਖਾ ਰੱਖਿਆ, ਉੱਤੋਂ ਦੇਖੋ ਕਿੰਨੀ ਸਿਉਂਖ ਲੱਗੀ ਹੋਈ ਹੈ ਕਿ ਲਾਤੀ ਉੱਧਰ।
ਉਹ ਤਾਂ ਉਹ ਕਰਤਾ, ਰੰਗ ਕਰਤਾ, ਸਾਰਾ ਸਾਫ਼ ਕਰਤਾ। ਇਹ ਤਾਂ ਹੁਣ ਉਹ ਰੱਖਦਾ, ਚਲ ਉਧਰ ਲਈ ਚੱਲਦਾ, ਠੀਕ ਹੈ, ਵਧੀਆ। ਥੱਕੇ ਪਿਆ ਭੈਣੇ ਹੁਣ ਤਾਂ ਜਮੀ ਅਮਨ।
ਹੋਰ।
ਆਪਣੇ ਵਿਆਹ ਵੇਲੇ ਕੀ ਹਾਲ ਹੋ?
ਤਾਂ ਨਹੀਂ, ਮੇਰੇ ਤਾਂ ਬਣ ਗਿਆ ਸੂਟ।
ਬਣ ਗਿਆ ਸੂਟ?
ਪਿੰਕ ਦਾ, ਬਸ ਅਸੀਂ ਅੱਜ ਸਿਉਣਾ ਤੇ ਉਹ ਨਾਪ ਦਿੱਤਾ ਵਾ।
ਕੱਲ੍ਹ ਦਿਨ ਤਾਂ ਘਰੇ ਟਿਕੂੰਗੀ, ਰੈਸਟ ਕਰੂੰਗੀ ਕੱਲ੍ਹ ਦਿਨ।
ਹੈ।
ਕੱਲ੍ਹ ਨੂੰ ਵੀ ਤੂੰ ਹੀ ਆ ਜੀ।
ਕੱਲ ਨੂੰ ਵੀ ਮੈਂ ਹੀ ਆਵਾਂ।
ਹੋਰ ਕੱਲ੍ਹ ਨੂੰ ਮੈਂ ਦਮ ਲੈ ਜੂੰ ਇੱਕ ਦਿਨ, ਨਾਲੇ ਕੱਪੜੇ ਕੁੱਪੜੇ ਦੇਖ ਲਾਂਗੇ ਬਾਹਰੇ ਕੀ ਹਾਲ ਹੈ।
ਫੜ ਲਿਆਂਦੇ ਸੂਟ, ਵਧੀਆ ਬਣ ਗਏ।
ਇਹ ਹੂੰ ਇਹ ਉਹਦਾ ਰਹਿ ਰਹਿ ਗਏ ਬਸ, ਬਾਕੀ ਤਾਂ ਹੋ ਗਏ। ਹੁਣ ਬਸ ਨਾਸਿਰ ਕੋਲੇ ਢੇਰ ਲਾਈ ਜਾਂਦੇ ਆ। ਮੈਂ ਕਿਹਾ ਨਾਸਿਰ ਉਹ ਲਾ ਲਾ ਸਾਡੇ ਵਾਸਤੇ ਤਾਂ ਬਹੀ ਲਿਆ ਕੇ ਜਵੰਦਾ ਫੈਮਿਲੀ।
ਜਵੰਦਾ ਫੈਮਿਲੀ, ਹਾਂ, ਕਹਿੰਦਾ ਐਂ ਲਿਖ ਲੈ ਜਵੰਦਾ ਫੈਮਿਲੀ।
ਹਾਂ ਕਹਿੰਦਾ।
ਕਿਆ ਫੇਰ ਲੋਟ ਆਊਗਾ ਕੰਮ।
ਚਲੋ ਜੀ, ਟਾਈਮ ਵੱਜ ਗਏ ਜੀ ਪੰਜ। ਮੌਸਮ ਥੋੜਾ ਜਿਹਾ ਅੱਜ ਫੇਰ ਖਰਾਬ ਹੋਇਆ ਪਿਆ। ਉਹ ਸਾਰੇ ਹਵਾ ਜੀ ਆ ਕੇ ਪੱਤੇ ਪੁੱਤੇ ਸਾਰੇ ਗਿਰ ਗਏ। ਮੱਝਾਂ ਬੰਨ੍ਹਤੀਆਂ ਆਪਾਂ ਨੇ। ਪਿੰਦਰ ਨੇ ਅੱਜ ਸਵੇਰੀ ਕੰਮ ਨਿਬੇੜਤਾ। ਇਹ ਕੱਲ ਵਾਲੇ ਕੱਖਾਂ ਦੀ ਵੀ ਰੇਹੜੀ ਭਰ ਲਿਆ ਇੱਧਰ, ਸਵੇਰੀ ਕਰਤਾ ਤੀ ਟੋਕਾ ਉਹਨੇ। ਤੇ ਦੇਖੋ ਬਕਰੈਨ ਦੇ ਸਾਰੇ ਪੱਤੇ ਝੜ ਗਏ, ਵਿੱਚੋਂ ਡੰਡੇ ਡੰਡੇ ਰਹਿ ਗਏ। ਇਹ ਵੀ ਕੱਲ ਇੱਕ ਦੋ ਦਿਨਾਂ ਚ ਵਢਾਉਣੇ ਆ ਇਹਨਾਂ ਤਾਂ। ਹੁਣ ਬਾਹਲਾ ਕੂੜਾ ਖਿੰਡਣ ਲੱਗ ਗਿਆ, ਬਾਕੀ ਵਿਹੜੇ 'ਚ ਧੁੱਪ ਨਹੀਂ ਪੈਂਦੀ। ਹੁਣ ਤਾਂ ਬਸ ਮੌਸਮ ਚੇਂਜ ਹੋ ਗਿਆ, ਇਹਦੀ ਲੋੜ ਨਹੀਂ ਸਾਨੂੰ ਪੱਤਿਆਂ ਦੀ ਛਾਂ ਦੀ। ਮਨੀ ਪਲਾਂਟ ਆਪਣਾ ਸੋਹਣਾ ਹੋ ਗਿਆ। ਇਹ 'ਚ ਪਾਣੀ ਪਾਉਂਦੇ ਆ ਹੋਰ, ਸੁੱਕਿਆ ਪਿਆ। ਕੇਰਾਂ ਦਾ ਖਾ ਲਿਆ ਦੀ ਮੈਸਾਂ ਨੇ, ਨਿਮੇੜਤਾ ਤੀ ਜਮੀ। ਤੇ ਹੁਣ ਆਪਾਂ ਮਾਂਜਦੇ ਹਾਂ ਜੀ ਭਾਂਡੇ। ਮੈਂ ਸਵੇਰੇ ਜਲਦੀ ਜਲਦੀ ਕੰਮ ਕਰਕੇ ਵਗ ਗਏ ਸੀ ਆਪਾਂ, ਤੇ ਆਪਾਂ ਨੇ ਲਿਆਂਦੇ ਨੇ ਮਟਰ ਕੱਢੇ ਹੋਏ। ਕੱਢਣ ਦਾ ਸਾਡੇ ਕੋਲ ਟਾਈਮ ਨਹੀਂ ਸੀ, ਅਸੀਂ ਕੱਢੇ ਹੋਏ ਲੈ ਆਏ, ਬਸ ਵੀਹ ਕੁ ਰੁਪਏ ਮਹਿੰਗੇ ਮਿਲ ਗਏ। ਹੁਣ ਆਪਾਂ ਨਾਲ ਤਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ। ਆ ਥੋੜਾ ਜਿਹਾ ਸਾਗ ਪਿਆ ਹੁਣ, ਪਿੰਦਰ ਮੈਂ ਨੂੰ ਪਾਣੀ ਦੇ ਕੇ ਆਇਆ। ਤੇ ਇੱਧਰ ਆਪਣੇ ਬੁਟੀਕ ਦੇ ਪੂਰਾ ਵਿਆਹਾਂ ਦਾ ਜ਼ੋਰ ਚੱਲ ਰਿਹਾ, ਸੌਰੀ ਵਿਆਹ ਦਾ ਕੰਮ ਚੱਲ ਰਿਹਾ। ਉਧਰੋਂ ਸਾਰੇ ਕਸਟਮਰ ਦੀ ਕਾਹਲੀ ਆ, ਉਹਨਾਂ ਦੇ ਵੀ ਸੂਟ ਪੈਕ ਕਰ ਰਹੇ ਆ। ਸਵੇਰੇ ਪਾਰਸਲ ਹੋਰ ਕੱਢ ਦਈਏ ਜਿੰਨੇ ਕੁ ਤਿਆਰ ਹੋਏ ਪਏ ਨੇ। ਆ ਦੇਖੋ ਜੀ, ਧੋ ਕੇ ਕੱਪੜੇ ਸੀ ਦੋ ਤਾਰਾਂ ਕੁਰਸੀ ਭਰਤੀ। ਹੁਣ ਹਸਪ੍ਰੀਤ ਕਹਿੰਦੀ ਮੈਂ ਨਹਾ ਕੇ ਸੈੱਟ ਕਰਦੀ ਉਹਨਾਂ ਨੂੰ, ਤਹਿਆਂ ਮਾਰਦੀ ਹਾਂ। ਤੇ ਇੱਧਰ ਆਪਣੇ ਕੁਛ ਕੁ ਸੂਟ ਰੈਡੀ ਹੋ ਗਏ ਜੀ, ਕੁਛ ਕੁ ਟੇਲਰਾਂ ਕੋਲੇ ਨੇ, ਥੋੜਾ ਜਿਹਾ ਬਿਜੀ ਹੋ ਗਏ ਜ਼ਿਆਦਾ। ਲਓ ਜੀ, ਇੱਧਰ ਆਪਣੇ ਬੱਚਿਆਂ ਨੇ ਪਤਾ ਨਹੀਂ ਆ ਵੈਲਵਟ ਦਾ ਸੂਟ ਕੱਢ ਗਈ, ਇਹ ਧਰਕੀ ਨਹੀਂ ਗਈ ਲੈ। ਪਤਾ ਨਹੀਂ ਇਹਨਾਂ ਸਾਰਾ ਦਿਨ ਸੂਟ ਹੀ ਨਹੀਂ ਪੂਰੇ ਹੁੰਦੇ, ਆਹ ਨਹੀਂ ਸੂਟ, ਆਹ ਨਹੀਂ। ਆਹ ਤਾਂ ਪਿੰਦਰ ਨਹੀਂ ਇਕੱਲੇ ਨੇ ਰੋਕ ਰੱਖਿਆ। ਸਰਦਾਰ ਜੀ ਦਾ ਕੁੜਤਾ ਪਜਾਮਾ ਹਜੇ ਕਸਟਮਰ ਦੇਣ ਜਾਣਾ। ਆਹ ਸਪੀਡ ਦੇਖੀ, ਪਤਾ ਨਹੀਂ ਰੋਜ਼ ਕੱਢ ਕੇ ਬਹਿ ਜਾਂਦੀ, ਆਹ ਸੂਟ ਮੇਰੇ ਕੋਲ ਆਇਆ ਨਹੀਂ ਪਾਉਣ ਨੂੰ, ਆਹ ਮੇਰੇ ਕੋਲ ਆਇਆ ਨਹੀਂ ਪਾਉਣ ਨੂੰ, ਪੂਰੀ ਨਹੀਂ ਹੋ ਰਹੀ, ਕਿੱਧਰ ਨੂੰ ਜਾਈਏ। ਸਰਦਾਰ ਜੀ ਦਾ ਹਜੇ ਦੋ ਤਿੰਨ ਦਿਨ ਦਾ ਕੰਮ ਰਹਿ ਗਿਆ, ਉਹਨਾਂ ਦਾ ਕੁੜਤਾ ਪਜਾਮਾ ਮੈਂ ਪਾਣੀ ਵਿੱਚ ਦੀ ਕੱਢਤਾ।
ਤੇ ਆਪਾਂ ਹੁਣ ਸਬਜ਼ੀ ਚੀਰ ਲਈਏ। ਲਓ ਜੀ, ਹੁਣ ਆਪਾਂ ਆਲੂ ਤੇ ਪਿਆਜ਼ ਚੀਰ ਲਈਏ। ਮਟਰ ਹਰੇ ਆਪਾਂ ਕੱਢੇ ਕਢਾਏ ਲੈ ਜਾਂਦੇ। ਕੱਲ੍ਹ ਵੀ ਸਾਨੂੰ ਬਾਜ਼ਾਰੋਂ ਆਉਂਦਿਆਂ ਨੂੰ ਲੇਟ ਹੋ ਗਏ ਤੇ ਰੋਜ਼ ਹੀ ਹੁਣ ਬਾਜ਼ਾਰ 'ਚ ਕਿਉਂ ਕੁਛ ਮੈਨੂੰ ਤਾਂ ਆਏਂ ਆ ਵੀ ਮੈਂ ਉਦੋਂ ਪਹਿਲਾਂ ਪਹਿਲਾਂ ਕਸਟਮਰ ਦਾ ਸੂਟ ਆਏ ਹੋਏ ਨੇ ਜਿਹੜੇ ਆਪਣੇ ਕੋਲੇ ਬੁੱਕ ਹੋਏ ਹੋਏ ਨੇ ਉਹ ਨਿਬੇੜਦੀ ਹੈ ਨਾ, ਫਿਰ ਸਾਨੂੰ ਹਫ਼ਤਾ ਜਮੀ ਵੀ ਟਾਈਮ ਨਹੀਂ ਲੱਗਣਾ। ਹਜੇ ਥੋੜ੍ਹਾ ਜਿਹਾ ਵਿੱਚ ਦੀ ਫਰੀ ਹੈਗਾ, ਚਲੋ ਨਾਲੇ ਆਪਦੇ ਸੂਟਾਂ ਦੀ ਤਿਆਰੀ ਚੱਲ ਰਹੀ ਹੈ, ਨਾਲੇ ਕਸਟਮਰ ਵਾਲਿਆਂ ਨੂੰ ਵੀ ਆਪਾਂ ਨਾਲ ਨਾਲ ਕਰ ਰਹੇ ਹਾਂ। ਤੇ ਮੇਰੇ ਕੋਲ ਸੂਟਾਂ ਦੀ ਪਰਸੋਂ ਦੀ ਵੀਡੀਓ ਬਣਾਈ ਪਈ ਹੈ, ਹੁਣ ਮੈਂ ਅੱਜ ਇਹ ਵੀਡੀਓ ਅਪਲੋਡ ਕਰਕੇ ਉਸ ਤੋਂ ਬਾਅਦ ਅਪਲੋਡ ਕਰੂੰਗੀ। ਟਾਈਮ ਹੀ ਨਹੀਂ ਲੱਗਦਾ ਜੀ, ਰਾਤ ਨੂੰ ਫਿਰ ਥੱਕ ਕੇ ਡਿੱਗ ਜਾਂਦੇ ਹਾਂ। ਹੁਣ ਸਵੇਰੇ ਫਟਾਫਟ ਕੰਮ ਕਰਕੇ ਬਾਕੀ ਸਾਰਾ ਦਿਨ ਬਾਜ਼ਾਰ 'ਚ ਨਿਕਲ ਜਾਂਦਾ, ਫਿਰ ਅਸੀਂ ਨੇ ਉੱਧਰ ਵੀ ਹੈ ਨਾ ਜਾਣਾ ਹੁੰਦਾ, ਉਹ ਵੀ ਹੁਣ ਇਕੱਲੇ ਨੇ ਆਂਟੀ ਵੀ, ਜਦੋਂ ਉਹਨਾਂ ਨੇ ਵੀ ਬਾਜ਼ਾਰ ਬਜ਼ੂਰ ਜਾਣਾ ਹੁੰਦਾ, ਚਲ ਜੇ ਤਾਂ ਊਂ ਹੋਵੇ ਕੰਮ ਅਗਲਾ ਜਿੰਦਾ ਲਾ ਕੇ ਵਗ ਜਾਂਦਾ। ਹੁਣ ਉੱਥੇ ਮਹਾਰਾਜ ਪ੍ਰਕਾਸ਼ ਹੋਏ ਹੋਏ ਨੇ, ਫਿਰ ਆਏ ਇੱਕ ਜਣੇ ਬਿਨਾਂ ਘਰੇ ਨਹੀਂ ਨਹੀਂ ਸਰਦਾ ਹੈਗਾ। ਅੱਜ ਤਾਂ ਮੈਂ ਥੋੜ੍ਹਾ ਟਾਈਮ ਹੀ ਗਈ ਤੀ ਬਸ, ਮੈਂ ਤਾਂ ਅੱਜ ਦਸ ਪੰਦਰਾਂ ਮਿੰਟ ਹੀ ਗਈ ਹਾਂ, ਅੱਜ ਮੇਰੇ ਆਪਦੀ ਕੰਮ ਬਹੁਤ ਸੀਗੇ। ਤੇ ਚਲੋ ਜੀ, ਆਪਾਂ ਕਈ ਭੈਣਾਂ ਮੈਸੇਜ ਕਰਦੀਆਂ ਨੇ ਜੀ ਤੁਹਾਡੇ ਵਿਆਹ ਕਿਹਦਾ ਗਾ, ਕਿੱਥੇ ਹੈ ਵਿਆਹ। ਵਿਆਹ ਤੁਹਾਨੂੰ ਦੱਸ ਦਈਏ ਜੀ, ਜਿਹੜੇ ਸਾਡੇ ਪਾਪਾ ਜੀ ਹੋਰੀ ਸੀਗੇ ਉਹ ਛੇ ਭਰਾ ਸੀ, ਉਹਨਾਂ ਚੋਂ ਜਿਹੜੇ ਸਾਰਿਆਂ ਨਾਲੋਂ ਛੋਟੇ ਚਾਚਾ ਜੀ ਸੀਗੇ ਜਿਨ੍ਹਾਂ ਦੀ ਕੋਠੀ ਬਣੀ ਹੋਈ ਹੈ ਸਾਡੇ ਲਵੇ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਉਹਨਾਂ ਦੇ ਬੇਟੇ ਦਾ, ਉਹਨਾਂ ਦੇ ਇਕੱਲਾ ਬੇਟਾ ਹੀ ਹੈ। ਤੇ ਚਾਚਾ ਜੀ ਤਾਂ ਡੈਥ ਹੋ ਗਈ ਸੀ ਜੀ। ਸਾਡੇ ਪਾਪਾ ਜੀ ਹੋਰਾਂ ਚੋਂ ਇੱਕ ਵੀ ਭਰਾ ਨਹੀਂ ਹੈਗਾ ਹੈ ਨਾ, ਤੇ ਸਾਰਿਆਂ ਦੀ ਡੈਥ ਹੋ ਗਈ। ਬਾਕੀ ਤਾਂ ਸਾਰਿਆਂ ਦਾ ਪਰਿਵਾਰ ਵਿਆਹਿਆ ਗਿਆ ਤੀ, ਇਹੀ ਇਕੱਲਾ ਹੀ ਰਹਿੰਦਾ ਤੀ ਵਿਚਾਰਾ। ਇਹ ਫਿਰ ਉਸ ਤੋਂ ਬਾਅਦ ਕੈਨੇਡਾ ਚਲਾ ਗਿਆ, ਤੁਹਾਨੂੰ ਪਤਾ ਵੀ ਫਿਰ ਉੱਥੋਂ ਆਪਾਂ ਨੂੰ ਐ ਲਾਲਚ ਹੋ ਜਾਂਦਾ ਵੀ ਜੇ ਪੀ ਆਰ ਹੋਵਾਂਗੇ ਹੈ ਨਾ, ਫੇਰ ਹੀ ਜਾ ਕੇ ਵਿਆਹ ਵੂਹ ਦਾ ਦੇਖਾਂਗੇ, ਫੇਰ ਕੰਮ ਵੱਧ ਜਾਂਦਾ। ਹੁਣ ਚੱਲ ਪਰਮਾਤਮਾ ਦੀ ਕਿਰਪਾ ਨਾਲ ਮਹਾਰਾਜ ਨੇ ਵਧੀਆ ਸੁਣ ਲਈ, ਇਹ ਚਾਰ ਕੁ ਸਾਲਾਂ 'ਚ ਵਧੀਆ ਪੀ ਆਰ ਹੋ ਕੇ ਆ ਗਏ। ਹੁਣ ਵਧੀਆ ਪਰਮਾਤਮਾ ਨੇ ਖੁਸ਼ੀਆਂ ਦਾ ਦਿਨ ਲਿਆਂਦਾ ਜੀ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਸੋਹਣੇ ਸੋਹਣੇ ਦਿਨ ਲਿਆਵੇ, ਸੋਹਣੇ ਸੋਹਣੇ ਸਾਰੇ ਕਾਰ ਵਿਹਾਰ ਹੋ ਜਾਣ ਹੈ ਨਾ। ਆਪਾਂ ਇੰਨੇ ਚਾਅ ਨਾਲ ਤਿਆਰੀਆਂ ਕਰਦੇ ਹਾਂ, ਪਰਮਾਤਮਾ ਤੂੰ ਸੁੱਖ ਸ਼ਾਂਤੀ ਰੱਖੀ ਬਸ। ਤੇ ਥੋੜ੍ਹਾ ਜਿਹਾ ਮੀਂਹ ਸਾਡੇ ਪੈ ਗਿਆ ਤੂੰ, ਵੈਸੇ ਸਾਡੇ ਅੱਜ ਕਣਕ ਬੀਜੀ ਜਾਂਦੀ, ਨਿਬੜ ਜਾਂਦਾ ਕੰਮ। ਫਿਰ ਹੁਣ ਥੋੜ੍ਹਾ ਜਿਹਾ ਉਹ ਸਰਦਾਰ ਜੀ ਕਹਿੰਦੇ ਵੀ ਅੱਜ ਦਾ ਦਿਨ ਧੁੱਪ ਲੱਗ ਜਾਂਦਾ, ਕੱਲ੍ਹ ਨੂੰ ਉਹ ਕਰ ਲਾਂਗੇ। ਹਵਾ ਪਰ ਅੱਜ ਵੀ ਮੀਂਹ ਵਾਲੀ ਹੈ, ਮੌਸਮ ਖਰਾਬ ਹੀ ਹੈ, ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਚਲੋ ਜੀ, ਬਾਕੀ ਦੇਖਦੇ ਹਾਂ, ਹਜੇ ਕਹਿੰਦੇ ਨੇ ਵੀ ਕੋਈ ਕਣਕਾਂ ਲੇਟ ਨਹੀਂ ਹੈਗੀਆਂ, ਨੌ ਦਸ ਤਰੀਕ ਤੱਕ ਬੀਜ ਜਾਣਗੀਆਂ ਜਿਹੜੇ ਬੀਜ ਨੇ ਜਿਹੜੇ ਹੁਣ ਆਏ ਨੇ। ਪਰ ਫਿਰ ਵੀ ਸਾਨੂੰ ਆਏ ਆ ਵੀ ਕੰਮ ਨਿਬੜ ਜੇ ਛੇਤੀ। ਸੰਡੇ ਦਾ ਸਹਿਜ ਪਾਠ ਦਾ ਭੋਗ ਹੈ ਜੀ, ਉਸ ਤੋਂ ਬਾਅਦ ਫਿਰ ਚਾਰ ਕੁ ਦਿਨ ਅਸੀਂ ਬਸ ਆਪਦੀਆਂ ਤਿਆਰੀਆਂ ਕਰਾਂਗੇ। ਫਿਰ ਉਹ ਤੋਂ ਬਾਅਦ ਇੱਕ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ, ਉੱਧਰ ਜਾਣਾ, ਉਸ ਤੋਂ ਬਾਅਦ ਫਿਰ ਫੇਰ ਵਿਆਹ ਦੀ ਤਿਆਰੀ ਸ਼ੁਰੂ ਹੋ ਜੂਗੀ। ਇਹ ਸਾਨੂੰ ਇੰਨੇ ਦਿਨ ਪਹਿਲਾਂ ਅਖੰਡ ਪਾਠ ਅਸੀਂ ਇੱਦਾਂ ਸਹਿਜ ਪਾਠ ਇੱਦਾਂ ਪ੍ਰਕਾਸ਼ ਕਰਾਇਆ ਜੀ। ਸਾਡਾ ਜਿਹੜਾ ਅਖੰਡ ਪਾਠ ਉਹ ਵੀ ਆਪਣੇ ਵੀ ਇਸ ਦੇ ਵਿੱਚ ਹੀ ਆ ਨਾ, ਉੱਥੇ ਵੀ ਨਹੀਂ ਜਾਏ ਬਿਨਾਂ ਸਰਦਾ। ਸਾਰਿਆਂ ਨੇ ਉੱਥੇ ਜਾਣਾ ਤੀ, ਸਾਰਿਆਂ ਨੇ ਇੱਥੇ ਜਾਣਾ ਤੀ, ਤਾਂ ਕਰਕੇ ਫਿਰ ਉਹ ਜਿਹੜਾ ਹੈਗਾ ਜੀ ਟਾਈਮ ਦੀ ਸੈਟਿੰਗ ਕਰ ਲਈ ਦਿਨਾਂ ਦੀ ਹੈ ਨਾ। ਇਸ ਕਰਕੇ ਆਪਾਂ ਨੇ ਪਹਿਲਾਂ ਅਖੰਡ ਪਾਠ ਸਾਹਿਬ ਰੱਖ ਪਹਿਲਾਂ ਸਹਿਜ ਪਾਠ ਰੱਖਿਆ ਜੀ, ਉਸ ਤੋਂ ਬਾਅਦ ਫਿਰ ਅਖੰਡ ਪਾਠ ਪ੍ਰਕਾਸ਼ ਹੋਊਗਾ, ਫਿਰ ਉੱਧਰ ਤਿੰਨ ਦਿਨ ਫੁੱਟ ਜਾਣਗੇ ਬਸ। ਉਸ ਤੋਂ ਬਾਅਦ ਤਾਂ ਫਿਰ ਅਖੰਡ ਪਾਠ ਦੇ ਭੋਗ ਤੋਂ ਬਾਅਦ ਤਾਂ ਆਪਣਾ ਵਿਆਹ ਸਟਾਰਟ ਹੋ ਹੀ ਜਾਣਾ। ਤੇ ਚਲੋ ਜੀ, ਹੁਣ ਆਪਾਂ ਵਿੱਚ ਦੀ ਭੱਜ ਕੇ ਆ ਕੇ ਫਟਾਫਟ ਸਬਜ਼ੀ ਵਗੈਰਾ ਵੀ ਬਣਾਉਣੀ ਪੈਂਦੀ ਹੈ, ਲੇਟ ਹੋ ਜਾਂਦੇ ਹਾਂ ਹਨਾ। ਮੈਂ ਤਾਂ ਦੇਖਦੀ ਹਾਂ, ਮੈਂ ਸੋਚਦੀ ਸੀ ਵੀ ਹੁਣ ਫੇਰ ਦੁਬਾਰਾ ਇੱਕ ਦਿਨ ਸਾਗ ਕਰ ਲਈਏ, ਫਿਰ ਸਾਗ ਨਾਲ ਆਏ ਹਾਂ ਜੇ ਆਪਾਂ ਲੇਟ ਵੀ ਹੁੰਦੇ ਹਾਂ ਇੱਕ ਦੋ ਦਿਨ, ਲੰਘ ਜਾਂਦੇ ਨੇ, ਆ ਕੇ ਤੜਕਾ ਵਗੈਰਾ ਲੱਗ ਜਾਂਦਾ। ਇੱਕ ਆਪਾਂ ਕਿਤੇ ਵੀ ਚਾਹੇ ਕਿਵੇਂ ਮਰਜ਼ੀ ਕਿਤੋਂ ਖਾਈਏ ਜੀ, ਘਰ ਦੀ ਰੋਟੀ ਖਾਧੇ ਬਿਨਾਂ ਹੈ ਨਾ ਸਬਰ ਨਹੀਂ ਆਉਂਦਾ। ਸਾਡੇ ਤਾਂ ਨਾਲੇ ਜਮੀ ਨਹੀਂ, ਉਹ ਸਰਦਾਰ ਜੀ ਤਾਂ ਜਮੀ ਨਹੀਂ ਸਾਰਦੇ, ਕਿਤੇ ਮਰਜ਼ੀ ਰੋਟੀ ਖਾਏ ਆਉਣ, ਕਿਤੇ ਮਰਜ਼ੀ ਚਾਹ ਪੀ ਆਉਣ। ਇਹਨਾਂ ਨੇ ਘਰੇ ਆ ਕੇ ਚਾਹ ਦਾ ਟਾਈਮ ਹੈ ਤਾਂ ਚਾਹ ਵੀ ਪੀਣਗੇ, ਰੋਟੀ ਦਾ ਟਾਈਮ ਹੈ ਤਾਂ ਰੋਟੀ ਵੀ ਖਾਣੀ ਖਾਣੀ। ਹੁਣ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ। ਅਸੀਂ ਦੱਸ ਦਿੱਤਾ ਵੀ ਸਾਡਾ ਦਿਓਰ ਦਾ ਵਿਆਹ ਹੈਗਾ ਪੂਰਾ। ਅਸੀਂ ਇਹ ਆਹੀ ਵਿਆਹ ਜਿਹੜਾ ਹੈਗਾ ਜੀ ਸਾਡਾ ਭਰਜਾਈਆਂ ਦੇ ਉੱਤੇ ਆ ਗਿਆ। ਇਸ ਤੋਂ ਬਾਅਦ ਸਾਡੇ ਬੱਚੇ ਸਾਰੇ ਵੱਡੇ ਹੋ ਗਏ, ਜਿਹੜੇ ਵਿਆਹ ਆਉਣਗੇ ਜੀ, ਕਿਸੇ ਦੀਆਂ ਅਸੀਂ ਸੱਸਾਂ ਬਣਾਂਗੀਆਂ ਹਨਾ, ਤੇ ਸਾਰਿਆਂ ਦੀ ਵੈਸੇ ਮਾਵਾਂ ਦੀ ਉਹ 'ਚ ਆ ਜਾਂਗੇ ਅਸੀਂ ਪੀੜ੍ਹੀ ਵਾਲਿਆਂ 'ਚ। ਫਿਰ ਇਸ ਤੋਂ ਬਾਅਦ ਵਾਲੇ ਵਿਆਹ ਨੇ ਜਿਹੜੇ ਸਾਰੇ, ਬਸ ਇਹੀ ਲਾਸਟ ਪਿਆ ਹੈ ਸਾਡਾ ਦਿਓਰ ਭਰਜਾਈ ਵਾਲਾ ਜਾਂ ਵੀ ਹੋਰ ਰਿਸ਼ਤੇ ਵਾਲਾ ਆਪਣਾ। ਬਸ ਇਸ ਤੋਂ ਬਾਅਦ ਅਸੀਂ ਮਾਵਾਂ ਦੇ ਰਿਸ਼ਤੇ 'ਚ ਉਹ ਜਿਹੜੇ ਵਿਆਹ ਆਉਣਗੇ ਉਹਨਾਂ 'ਚ ਭਰਤੀ ਹੋਵਾਂਗੇ ਹੁਣ ਅਸੀਂ। ਤੇ ਚਲੋ ਜੀ, ਜਿਹੜੀਆਂ ਤਾਂ ਬੇਟੀਆਂ ਨੇ ਉਹਨਾਂ ਦੀਆਂ ਅਸੀਂ ਮਾਵਾਂ ਹੋ ਜਾਂਗੇ, ਜਿਹੜੇ ਜਮਾਈ ਆਉਣਗੇ ਜਾਂ ਨੂੰਹਾਂ ਆਉਣਗੀਆਂ ਉਹਨਾਂ ਦੀਆਂ ਅਸੀਂ ਸੱਸਾਂ ਬਣ ਜਾਂਗੇ। ਤੇ ਤਾਂ ਹੀ ਅਸੀਂ ਇਹ ਵਿਆਹ ਦਾ ਥੋੜ੍ਹਾ ਜਿਹਾ ਜ਼ਿਆਦਾ ਚਾਅ ਕਰ ਰਹੇ ਹਾਂ ਵੀ ਸਾਡਾ ਲਾਸਟ ਵਿਆਹ ਹੈ। ਜਿੰਨੇ ਕੁ ਆਪਣਾ ਤੋਂ ਮਨੋਰੰਜਨ ਹੁੰਦਾ, ਜਿੰਨਾ ਕੁ ਆਪਾਂ ਤੋਂ ਨਾ ਹੋ ਸਕਦੀ ਹੈ ਕੋਸ਼ਿਸ਼, ਬੈ ਕੇ ਵੈਸੇ ਆਪਦੇ ਬਜਟ ਨੂੰ ਹਿਸਾਬ 'ਚ ਰੱਖਦੇ ਹੋਏ ਕੰਮ ਕਰ ਰਹੇ ਹਾਂ, ਕੋਈ ਜ਼ਿਆਦਾ ਓਵਰ ਤਾਂ ਨਹੀਂ ਕਰ ਰਹੇ। ਮਹਿੰਗਾਈ ਦਾ ਬਹੁਤ ਟਾਈਮ ਮਾੜ, ਮਹਿੰਗਾਈ ਬਹੁਤ ਹੋਈ ਪਈ ਹੈ ਜੀ, ਕੀ ਕਰੀਏ। ਥੋੜ੍ਹੇ ਥੋੜ੍ਹੇ ਨਾਲ ਹੀ ਨਾ ਇੰਨੇ ਪੈਸੇ ਲੱਗ ਰਹੇ ਨੇ, ਤੁਸੀਂ ਹੈਰਾਨ। ਅਸੀਂ ਤਾਂ ਐਂ ਸੋਚਦੇ ਹਾਂ ਵੀ ਅੱਗੇ ਸਾਰੇ ਟੱਬਰ ਦੇ ਇੰਨੇ ਪੈਸਿਆਂ 'ਚ ਕੱਪੜੇ ਆ ਜਾਂਦੇ ਤੇ ਹੁਣ ਇੱਕ ਜਣੇ ਦੇ ਵੀ ਨਹੀਂ ਆ ਰਹੇ, ਹਨਾ। ਮਹਿੰਗਾਈ ਬਹੁਤ ਹੋਈ ਪਈ ਹੈ ਜੀ, ਕੀ ਕਰੀਏ। ਚਲੋ ਜੀ, ਹੁਣ ਮੈਂ ਆਲੂ ਕੱਟ ਲਏ, ਪਿਆਜ਼ ਮੈਂ ਛਿੱਲ ਤਾਂ ਦਿੱਤੇ ਨੇ ਧੋ ਕੇ ਇਹਨਾਂ ਨੂੰ ਅੰਦਰ ਹਰੀਆਂ ਮਿਰਚਾਂ, ਟਮਾਟਰ ਵਗੈਰਾ ਆਪਾਂ ਮਸਾਲਾ ਬਣਾ ਕੇ ਮੈਂ ਕੇਰਾਂ ਸਬਜ਼ੀ ਰੱਖਦਾ, ਫਿਰ ਆਟਾ ਗੁੰਨ ਕੇ ਵੀਡੀਓ ਦੀ ਐਡੀਟਿੰਗ ਕਰੂੰਗੀ। ਭੈਣਾਂ ਮੇਰੀਆਂ ਸੂਟਾਂ ਦੀ ਬੁਕਿੰਗ ਤੁਸੀਂ ਨਾਲ ਹੁੰਦੇ ਕਰੀ ਜਾਓ ਜੀ, ਇਹ ਨਾ ਸੋਚੋ ਵੀ ਇਹ ਤਾਂ ਵਿਆਹ 'ਚ ਫਿਰਦੇ ਨੇ, ਸਾਡੇ ਸੂਟ ਨਹੀਂ ਰੈਡੀ ਕਰਨੇ। ਨਹੀਂ, ਆਪਾਂ ਨਾਲ ਨਾਲ ਕਸਟਮਰ ਨੂੰ ਵੀ ਹੈਂਡਲ ਕਰ ਰਹੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਣੇ ਦਿਓਰ ਦਾ ਜਿਹੜਾ ਥੋੜ੍ਹਾ ਜਿਹਾ ਹੋਮ ਟੂਰ ਹੈ ਉਹ ਵੀ ਦਿਖਾਇਆ ਤੇ ਮਿਲਦੇ ਆ। ਸਾ ਚਲੋ ਸਾਰਿਆਂ ਨਾਲ ਉਹਨਾਂ ਦਾ ਵੀ ਵਿਚਾਰਿਆਂ ਦਾ ਰਲ ਮਿਲ ਕੇ ਟਾਈਮ ਪਾਸ ਹੋ ਜੂ, ਹਨਾ। ਉਹ ਸ਼ਹਿਰ ਦੇ ਵਿੱਚ ਬੈਠੇ ਨੇ, ਇਕੱਲੇ ਨੇ, ਜਦੋਂ ਉਹਨਾਂ ਨੇ ਬਾਜ਼ਾਰ ਬਜ਼ੂਰ ਜਾਣਾ ਹੁੰਦਾ ਫਿਰ ਔਖਾ ਹੁੰਦਾ, ਕਦੇ ਘੰਟਾ ਕੋਈ ਵਗ ਗਿਆ, ਘੰਟਾ ਕੋਈ ਵਗ ਗਿਆ, ਇੱਦਾਂ ਟਾਈਮ ਪਾਸ ਹੋ ਜਾਂਦਾ। ਚਲੋ ਜੀ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਬਹੁਤ ਸਾਡੇ ਕਰਕੇ ਇੰਨਾ ਜ਼ਿਆਦਾ ਵੱਡਾ ਪ੍ਰਬੰਧ ਕਰ ਰਹੇ ਨੇ ਵੀ ਇਹਨਾਂ ਨੂੰ ਇੰਨਾ ਚਾਅ, ਹਨਾ। ਨਹੀਂ ਹੁਣ ਕਈ ਜਿਵੇਂ ਬਾਹਰ ਹੁੰਦੇ ਨੇ ਤਾਂ ਉਹ ਬਾਹਰ ਹੀ ਵਿਆਹ ਕਰਾ ਕੇ ਉੱਥੇ ਹੀ ਆਪਦਾ ਸੈੱਟ ਹੋ ਜਾਂਦੇ। ਉਹਨਾਂ ਨੂੰ ਸਾਡੇ ਕਰਕੇ ਵੀ ਸਾਡੇ ਸਾਰੇ ਉੱਥੇ ਉਡੀਕਦੇ ਨੇ ਵੀ ਬੱਚੇ ਉਡੀਕਦੇ ਨੇ ਚਾਚੂ ਆਊਗਾ, ਉਹਦਾ ਵਿਆਹ ਦੇਖਾਂਗੇ ਅਸੀਂ। ਸਾਨੂੰ ਵੀ ਕਿੱਦਾਂ ਦੀ ਇੰਨੀ ਜ਼ਿਆਦਾ ਉਹ ਸੀ, ਖੁਸ਼ੀ ਸੀ ਵੀ ਨਵਦੀਪ ਦਾ ਵਿਆਹ ਹੋਊਗਾ, ਨਵਦੀਪ ਦਾ ਵਿਆਹ ਹੋਊਗਾ। ਤਾਂ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਉਹਨਾਂ ਨੇ ਬਹੁਤ ਸਾਡੇ ਕਰਕੇ ਇੰਨਾ ਜ਼ਿਆਦਾ ਕਰ ਰਹੇ ਨੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਤਾਂ ਅਸੀਂ ਹੁਣ ਉਹਨਾਂ ਦਾ ਨਾ ਜਿੰਨਾ ਵੀ ਸਾਤੋਂ ਟਾਈਮ ਲੱਗਦਾ ਜੀ, ਟਾਈਮ ਚੋਂ ਟਾਈਮ ਕੱਢ ਕੇ ਅਸੀਂ ਜ਼ਰੂਰ ਉਹਨਾਂ ਦੀ ਹੈਲਪ ਕਰਦੇ ਹਾਂ। ਬਾਕੀ ਚਲੋ ਜੀ, ਪਰਮਾਤਮਾ ਹੈਗਾ, ਸਭ ਦੇ ਸਿਰ 'ਤੇ ਹੱਥ ਰੱਖੂਗਾ। ਹੁਣ ਆਪਾਂ ਕੱਲ੍ਹ ਨੂੰ ਹੋਰ ਨਵੇਂ ਵਲੋਗ ਦੇ ਨਾਲ ਮਿਲਦੇ ਹਾਂ। ਕੱਲ੍ਹ ਨੂੰ ਕੀ ਕੁਛ ਕਰਦੇ ਹਾਂ, ਕਿੱਧਰ ਨੂੰ ਜਾਂਦੇ ਹਾਂ, ਘਰੇ ਖੜਾਂਗੇ ਜਾਂ ਨਹੀਂ ਖੜਾਂਗੇ, ਦੱਸਾਂਗੇ ਕੱਲ੍ਹ ਵਾਲੇ ਵਲੋਗ ਦੇ ਵਿੱਚ। ਤੇ ਸਾਰੀਆਂ ਭੈਣਾਂ ਨੂੰ ਅੱਜ ਵੈਸੇ ਗੁਰਪੁਰਬ ਕਰਕੇ ਅਸੀਂ ਨੇ ਜਾਣਾ ਸੀਗਾ ਚੀਮਾ ਸਾਹਿਬ ਗੁਰਦੁਆਰੇ, ਕੁਛ ਕੁ ਆਪ ਨੂੰ ਪ੍ਰੋਬਲਮ ਹੁੰਦੀਆਂ ਨੇ ਵੀ ਨਹੀਂ ਜਾਇਆ ਗਿਆ ਸਾਤੋਂ।
ਮੈਂ ਘਰੀ ਨਹਾ ਧੋ ਕੇ ਇਸ਼ਨਾਨ ਕਰਕੇ ਪਾਠ ਵਗੈਰਾ ਕਰ ਲਿਆ। ਪ੍ਰਮਾਤਮਾ ਹੀ ਮਨਜ਼ੂਰ ਕਰੇ ਜੀ। ਪ੍ਰੋਬਲਮ ਹੁੰਦੀ ਆ, ਆਪਾਂ ਨਹੀਂ ਜਾ ਸਕਦੇ ਜੀ। ਇਸ ਕਰਕੇ ਪਹਿਲਾਂ ਮੈਨੂੰ ਹੈਗਾ ਸੀ ਵੀ ਆਪਾਂ ਜਾਵਾਂਗੇ, ਪਰ ਨਹੀਂ ਜਾਇਆ ਗਿਆ। ਤੇ ਚਲੋ ਜੀ, ਗੁਰਦੁਆਰਾ ਤਾਂ ਨਾ ਹਰ ਟਾਈਮ ਸਦਾ ਦਰਵਾਜ਼ੇ ਖੁੱਲੇ ਨੇ, ਆਪਾਂ ਕਦੋਂ ਵੀ ਜਾ ਸਕਦੇ ਹਾਂ। ਸਾਰੀਆਂ ਭੈਣਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਮਿਲਦੇ ਹਾਂ ਕੱਲ ਨੂੰ ਹੋਰ ਸੋਹਣੇ ਜੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।